ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਇਹ ਜੈਤੋ ਦੇ 3 ਨੰਬਰ ਵਾਰਡ ਦੀਆਂ ਤਸਵੀਰਾਂ ਦਿਖਾ ਰਹੇ ਆ, ਜਿਹੜੀਆਂ ਜੈਤੋ ਦੇ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਦਿਨੋਂ ਦਿਨ ਵੱਧ ਰਹੀਆਂ ਨੇ। ਇਹ ਮਾਸਟਰ ਨਰਾਇਣ ਦਾਸ ਵਾਲੀ ਗਲੀ ਦੇ ਵਿੱਚੋਂ ਰਾਤ ਨੂੰ ਮੋਟਰਸਾਈਕਲ ਚੱਕਿਆ ਗਿਆ। ਆ ਮੋਟਰਸਾਈਕਲ ਦਾ ਨੰਬਰ ਦੀਆਂ ਤੁਹਾਨੂੰ ਪਲੇਟ ਵੀ ਦਿਖਾ ਦਿੰਨੇ ਆ। ਘਰ ਦੇ ਅੱਗੋਂ ਚੱਕ ਕੇ ਲਿਆਂਦਾ ਤੇ ਦੂਸਰੀ ਗਲੀ ਦੇ ਵਿੱਚ ਲਿਆ ਕੇ ਇਸ ਨੂੰ ਭੰਨ ਤੋੜ ਕੇ ਖਿਲਾਰ ਦਿੱਤਾ ਜਾਂਦਾ। ਕੀ ਕਹਾਣੀ ਹੈ? ਸਾਡੇ ਨਾਲ ਪਰਿਵਾਰ ਆ ਜਿਨ੍ਹਾਂ ਦਾ ਇਹ ਮੋਟਰਸਾਈਕਲ ਆ, ਉਹ ਵੀ ਸਾਡੇ ਨਾਲ ਨੇ ਤੇ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ, ਪੁੱਛਦੇ ਆ। ਕੀ ਨਾਮ ਕੀ ਛੋਟੇ?
ਮੇਰਾ ਨਾਮ ਸੋਨੂ ਹੈ ਜੀ।
ਇਹ ਸੋਨੂ ਜੀ, ਜਿਹੜਾ ਮੋਟਰਸਾਈਕਲ ਤੁਹਾਡਾ ਇੱਥੇ ਕਿਵੇਂ ਖੜਾ ਇਹ?
ਇਹ ਰਾਤ ਮੈਂ ਆਇਆ ਰੋਟੀ ਲੈਣ ਆਇਆ 9 ਵਜੇ ਤੇ ਮੈਂ ਰੋਟੀ ਲੈ ਕੇ ਘਰੋਂ ਬਾਹਰ ਨਿਕਲਦਾ ਹੀ ਸੀਗਾ ਤੇ 9:15 ਤੇ ਮੈਂ ਬਾਹਰ ਆਇਆ ਤੇ ਮੋਟਰਸਾਈਕਲ ਹੈ ਨਹੀਂ ਸੀਗਾ ਜੀ। ਤੇ ਰਾਤ ਅਸੀਂ ਇੱਥੇ ਸਾਰੇ ਕਿਤੇ ਪੜਤਾਲ ਵੀ ਕੀਤੀ ਹੈ, ਪਰ ਸਾਨੂੰ ਨਹੀਂ ਮਿਲਿਆ ਰਾਤ। ਰਾਤ 12 ਵਜੇ ਤੇ ਅਸੀਂ ਫਿਰਦੇ ਰਹੇ ਹਾਂ, ਸਾਨੂੰ ਨਹੀਂ ਮਿਲਿਆ। ਰਾਤ 12 ਵਜੇ ਤੇ ਦਾਣਾ ਮੰਡੀ 'ਚ ਵੀ ਵੇਖਿਆ, ਸਾਨੂੰ ਦਾਣਾ ਮੰਡੀ 'ਚ ਵੀ ਨਹੀਂ ਮਿਲਿਆ ਗਾ। ਇੱਥੇ ਕਿਤੇ ਵੀ ਵੇਖਿਆ ਸਾਰੇ ਕਿਤੇ, ਪਰ ਸਾਨੂੰ ਮਿਲਿਆ ਨਹੀਂ ਗਾ ਮੋਟਰਸਾਈਕਲ। ਸੁਬਾਹ ਅਸੀਂ ਇੱਥੇ ਕੋਈ ਕਹਿੰਦੇ ਵੀ ਤੁਹਾਡਾ ਮੋਟਰਸਾਈਕਲ ਉਹ ਗਲੀ 'ਚ ਖੜਾ, ਸੁਬਾਹ ਸਾਨੂੰ 6 ਵਜੇ ਕਿਸੇ ਨੇ ਦੱਸਿਆ ਹੈਗਾ। ਅਸੀਂ 6 ਵਜੇ ਆ ਕੇ ਵੇਖਿਆ ਮੋਟਰਸਾਈਕਲ ਇੱਥੇ ਹੀ ਖੜਾ ਸੁਬਾਹ ਦਾ। ਹਾਂਜੀ।
ਇਹ ਮੋਟਰਸਾਈਕਲ ਜਦੋਂ ਤੁਹਾਡੇ ਘਰ ਅੱਗੇ ਖੜਾ ਸੀ, ਇਹਨੂੰ ਲੋਕ ਲੱਗਿਆ ਸੀ ਤੇ ਖੁੱਲ੍ਹਾ ਸੀ?
ਨਹੀਂ, ਲੋਕ ਨਹੀਂ ਲੱਗਾ ਜੀ, ਚਾਬੀ ਕੱਢ ਲਈ ਵਿੱਚੋਂ ਜੀ।
ਉਹ ਵੈਸੇ ਖੜਾ ਸੀ।
ਹਾਂਜੀ, ਬਾਹਰ ਸਾਡਾ ਦੋਨੇ ਖੁੱਲੇ, ਮੈਂ ਆਪਦੀ ਨਿਗਾਹ ਦੇ ਵਿੱਚ ਠੱਲਿਆ ਹੋਇਆ ਸੀ ਮੋਟਰਸਾਈਕਲ ਵੀ ਮੈਂ ਰੋਟੀ ਲੈ ਕੇ ਜਾਣਾ ਹੀ ਹੈ, ਵੀ ਮੈਂ ਚਲੋ 2 ਮਿੰਟ ਠੱਲ ਦਿੰਦਾ ਗਾ। ਬਾਈ ਇੰਨੇ 15 ਮਿੰਟਾਂ ਦੇ ਵਿੱਚ ਵਿੱਚ ਹੀ ਮੋਟਰਸਾਈਕਲ ਲੈ ਗਈ।
ਟਾਈਮ ਕਿੰਨੇ ਕੁ ਦਾ ਸੀ ਰਾਤ ਦਾ ਜਦੋਂ ਚੱਕਿਆ ਗਿਆ?
9 ਤੋਂ 9:15 ਦੇ ਵਿੱਚ ਵਿੱਚ। ਹਾਂਜੀ।
ਜੀ, ਕੀ ਲੱਗਦਾ ਫਿਰ ਤੁਹਾਨੂੰ, ਕੋਈ ਤੁਹਾਡੇ ਨਾਲ ਰੰਜਿਸ਼ ਕਾਰਨ ਜਾਂ ਕਿਸੇ ਸ਼ਰਾਰਤੀ ਅਨਸਰ, ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਆਪਣਾ ਤਾਂ ਕਿਸੇ ਨਾਲ ਕੋਈ ਵੈਰ ਹੀ ਨਹੀਂ ਗਈ।
ਜੇ ਕਈ ਵਾਰ ਹੁੰਦਾ ਆਪਾਂ ਬਾਹਰ ਅੰਦਰ ਜਾਂਦੇ ਹਾਂ, ਭੁੱਲ ਜਾਂਦੇ ਹਾਂ, ਕੋਈ ਬੰਦਾ ਯਾਦ ਰੱਖਦਾ, ਅੱਲਾ ਕਹਿੰਦਾ ਕੋਈ ਨਹੀਂ ਵੇਖਾਂਗੇ, ਹਨਾ, ਇਸ ਤਰ੍ਹਾਂ ਵੀ ਹੋ ਜਾਂਦਾ।
ਨਹੀਂ ਨਹੀਂ, ਆਪਣਾ ਤਾਂ ਉਹ ਜਿਹਾ ਕੰਮ ਹੀ ਨਹੀਂ ਗਾ। ਆਪਾਂ ਤਾਂ ਦੋ ਦਿਨ ਜੀਂਦੇ ਰਹਿੰਦੇ, ਇੱਕ ਦਿਨ ਹੀ ਘਰੇ ਹੁੰਦੇ ਜੀ। ਮੈਂ ਤਾਂ ਪਹਿਲਾਂ ਮੈਂ ਇੱਥੇ ਮਿਸਤਰੀ ਦਾ ਕੰਮ ਕਰਦਾ ਹੁੰਦਾ ਸੀ, ਸੁਬਾਹ 8 ਵਜੇ ਜਾ ਵੜਦੇ, ਸ਼ਾਮ ਨੂੰ 7 ਵਜੇ ਆਉਂਦੇ ਹੁੰਦੇ ਸੀਗੇ।
ਹੂੰ ਹੂੰ
ਠੀਕ ਹੈ ਜੀ। ਹੁਣ ਆਪਾਂ ਉੱਥੇ ਜਾਲੀਆਂ ਦਾ ਕੰਮ ਕਰਦੇ ਹਾਂ, ਉੱਥੇ 2 ਦਿਨਾਂ ਤੋਂ ਘਰੇ ਆਉਂਦੇ ਹਾਂ, 2 ਰਾਤਾਂ ਉੱਥੇ ਰਹਿੰਦੇ ਹਾਂ, ਇੱਕ ਰਾਤ ਘਰੇ ਆਉਂਦਾ ਗਾ ਬਸ।
ਜੀ।
3 ਦਿਨਾਂ ਤੋਂ 4 ਦਿਨਾਂ ਤੋਂ ਘਰੇ ਆਈਦਾ। ਰਾਤ ਰੋਟੀ ਲੈਣ ਆਏ ਸੀ ਜਵਾਕਾਂ ਦੇ, ਮੈਂ ਚੱਲ ਰੋਟੀ ਲੈ ਜਾਂਦਾ ਵੀ ਉੱਥੇ ਹੋਟਲ 'ਤੇ ਆਪਾਂ ਪੂਰੇ ਨਹੀਂ ਆਉਂਦੇ ਗੇ, ਮੈਂ ਤਾਂ ਕਰਕੇ ਰਾਤ ਰੋਟੀ ਲੈਣ ਆਇਆ ਸੀਗਾ ਤੇ ਰਾਤ ਹੀ ਹੋਇਆ ਇਹ ਕੰਮ।
ਹੂੰ ਹੂੰ ਮੈਂ ਸੁਣਿਆ ਤੁਹਾਡੇ ਮੋਟਰਸਾਈਕਲ ਦੇ ਵਿੱਚ ਮੋਬਾਈਲ ਵੀ ਸੀਗਾ।
ਹਾਂਜੀ, ਮੇਰਾ ਮੋਬਾਇਲ ਸੀਗਾ ਜੀ।
ਮੋਬਾਈਲ ਕਿਵੇਂ ਰਹਿ ਗਿਆ ਵਿੱਚ?
ਮੋਬਾਇਲ ਮੇਰਾ ਮੋਟਰਸਾਈਕਲ 'ਤੇ ਆਉਂਦਾ ਸੀ, ਮੇਰੇ ਜੇਬ ਹੈ ਨਹੀਂ ਸੀਗੀ ਜੀ।
ਅੱਛਾ, ਮੋਟਰਸਾਈਕਲ ਦੇ ਮੂਹਰੇ ਜੇਬ ਦੇ ਵਿੱਚ ਸੀ ਜਿਹੜੀ ਆ?
ਹਾਂਜੀ, ਜਿਹੜੀ ਮੋਟਰਸਾਈਕਲ ਦੇ ਮੂਹਰੇ ਜੇਬ ਲੱਗੀ ਹੈ ਉਹਦੇ ਵਿੱਚ ਸੀਗਾ।
ਅੱਛਾ, ਜਿਹੜੀ ਆ ਜੇਬ ਆ ਆਪਾਂ ਆਮ ਤੌਰ ਤੇ ਪਾ ਲੈਂਦੇ ਆ, ਜਿਵੇਂ ਬਾਈ ਪਰਚੀਆਂ ਵੀ ਪਾਈ ਬੈਠਾ, ਤੇ ਇਹਦੇ ਵਿੱਚ ਇਹਦਾ ਮੋਬਾਈਲ ਵੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਹੁਣ ਗਿਆ।
ਮੋਬਾਇਲ ਹੈ ਨਹੀਂ ਜੀ।
ਮੋਬਾਈਲ ਕਿੰਨਾ ਕੁ ਮਹਿੰਗਾ ਸੀ ਤੁਹਾਡਾ?
ਮੋਬਾਇਲ ਸੀਗਾ 20,000 ਦਾ ਜੀ।
ਕੀ ਲੱਗਦਾ ਵੀ ਫਿਰ ਉਹ ਮੋਬਾਈਲ ਕਰਕੇ ਤੁਹਾਡਾ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਹੋਣਗੇ?
ਨਹੀਂ ਨਹੀਂ, ਮੋਬਾਇਲ ਕਰਕੇ ਤਾਂ ਨਹੀਂ, ਮੈਂ ਤਾਂ ਐਂ ਨਾ, ਮੈਂ ਤਾਂ ਰਾਤ ਆਇਆ ਸੀਗਾ, ਮੈਂ ਤਾਂ ਮੋਬਾਇਲ ਇਹਦੇ ਵਿੱਚ ਜ਼ਿਆਦਾ ਇਹਦੇ ਵਿੱਚ ਹੀ ਰੱਖਦਾ ਹੁੰਦਾ ਗਾ ਵੀ ਮੈਂ ਤਾਂ ਕਹਿੰਦਾ ਮੇਰੇ ਲੋਅਰ ਸੀਗੀ, ਉਹਦੇ ਜੇਬਾਂ ਹੀ ਨਹੀਂ ਸੀਗੀਆਂ।
ਹੂੰ ਹੂੰ
ਮੈਂ ਇਹਦੇ ਫੋਨ ਸੁਣ ਕੇ ਇਹਦੇ ਵਿੱਚ ਹੀ ਪਾਤਾ ਸੀਗਾ।
ਹੂੰ
ਮੈਂ ਚੱਲ ਮੋਬਾਇਲ ਉਹਦੇ ਵਿੱਚ ਪਏ, ਮੈਂ ਰੋਟੀ ਚੱਕ ਕੇ ਨਾਲ ਦੀ ਨਾਲ ਜਾ ਵੜਦਾ।
ਹੂੰ
ਹੁਣ ਮੈਨੂੰ ਜੇ ਐਂ ਪਤਾ ਹੁੰਦਾ ਮੈਂ ਮੋਬਾਇਲ ਕੱਢ ਦਿੰਦਾ ਨਾ। ਮੇਰੇ ਕੋਲ ਕਿਸੇ ਦਾ ਫੋਨ ਆਇਆ ਸੀਗਾ, ਮੈਂ ਕੰਮ ਵਾਲਿਆਂ ਦਾ ਫੋਨ ਆਇਆ, ਕਹਿੰਦਾ ਬਾਈ ਜਲਦੀ ਆ ਜੀ ਕੰਮ 'ਤੇ।
ਹੂੰ
ਮੈਂ ਕੋਈ ਕੋਈ ਗੱਲ ਨਹੀਂ, ਜਲਦੀ ਆ ਜਾਊਂਗਾ।
ਹੂੰ ਹੂੰ
ਪਰ ਮੋਬਾਇਲ ਭੁਲੇਖੇ ਨਾਲ ਇਹਦੇ ਵਿੱਚ ਰਹਿ ਗਿਆ ਮੋਬਾਇਲ, ਨਹੀਂ ਤਾਂ ਮੈਂ ਕੱਢ ਲੈਂਦਾ।
ਹੂੰ ਤੁਹਾਨੂੰ ਕੋਈ ਸ਼ੱਕ ਸ਼ੁਬਾ ਕਿਸੇ ਤੇ?
ਸ਼ੱਕ ਸੁਭਾਅ ਆਪਾਂ ਨੂੰ ਤਾਂ ਕਿਸੇ ਤੇ ਵੀ ਨਹੀਂ ਗਾ ਜੀ।
ਕਈ ਵਾਰ ਹੁੰਦਾ।
ਨਹੀਂ ਨਹੀਂ ਨਹੀਂ, ਆਪਣੇ ਤੇ ਕਿਸੇ ਨਾਲ ਇੱਥੇ ਕੋਈ ਲੜਾਈ ਪੜਾਈ ਵੀ ਹੈ ਨਹੀਂ ਜੀ। ਜਿਹੜੀ ਮੇਨ ਗੱਲ ਹੈ, ਮੈਂ ਉਹ ਕਿਸੇ ਦਾ ਨਾਂ ਲੈ ਜਾ ਉਹਦਾ ਕੀ ਫਾਇਦਾ ਜੀ।
ਇਹਦੀ ਇਤਲਾਹ ਤੁਸੀਂ ਥਾਣੇ ਦਿੱਤੀ?
ਹਾਂ, ਥਾਣੇ ਰਾਤ ਦਿੱਤੀ ਜੀ ਦਰਖਾਸਤ।
ਥਾਣੇ ਲਿਖਾ ਦਿੱਤੀ ਸੀ ਰਾਤ?
ਹਾਂਜੀ।
ਜੀ ਬਾਈ, ਕਿਵੇਂ ਵੇਖੋਗੇ ਜਿਹੜੀਆਂ ਇਹ ਵਾਰਦਾਤਾਂ ਵੱਧ ਰਹੀਆਂ, ਘਟ ਰਹੀਆਂ ਨਹੀਂ ਦਿਨੋਂ ਦਿਨ, ਲੋਕ ਡਰੇ ਤੇ ਸਹਿਮੇ ਵੀ ਹੋਏ ਆ?
ਬਹੁਤ ਮਾੜੀ ਗੱਲ ਹੈ ਜੀ।
ਹੁਣ ਤਾਂ ਮੈਂ ਸੁਬਾਹ
ਘਰਾਂ ਦੇ ਵਿੱਚੋਂ ਹੀ ਚੋਰੀ ਹੋਈ ਜਾਂਦੀ ਹੈ ਦਿਨ ਰਾਤ। ਕੋਈ ਬੰਦਾ ਸੇਫ ਨਹੀਂ ਗਾ। ਕਿੱਥੇ ਬਾਹਰ ਦੇ ਵਿੱਚ ਖੜਾ ਸੀ, ਇਹਨਾਂ ਦੇ ਰਾਤ ਬਾਹਰ ਤੋਂ ਲੈ ਗਏ। ਪੁਲਿਸ ਨੂੰ ਕੋਈ ਕਰਨਾ ਚਾਹੀਦਾ ਹੈ, ਨਾਕਾ ਨੂਕਾ ਲਾਉਣੀ ਚਾਹੀਦੀ ਹੈ, ਕੋਈ ਕਰਨਾ ਚਾਹੀਦਾ। ਬਹੁਤ ਮਾੜੀ ਗੱਲ ਹੈ, ਚੋਰੀਆਂ ਵਧੀ ਜਾਂਦੀਆਂ ਦਿਨੋਂ ਦਿਨ।
ਜੀ। ਇਹ ਤੁਹਾਡੇ ਪਹਿਲੀ ਚੋਰੀ ਨਹੀਂ, ਤੋਂ ਪਹਿਲਾਂ ਵੀ ਕੋਈ ਹੋਈਆਂ?
ਦੂਜੀ ਚੋਰੀ ਹੈ ਜੀ ਇਹ। ਪਹਿਲਾਂ ਉਹ ਮੁੰਡੇ ਦਾ ਚੋਰੀ ਹੋਣ ਲੱਗੇ ਬਾਲੇ ਉਰੇ ਆ।
ਅੱਛਾ।
ਪਹਿਲਾਂ ਇਹ ਮੁੰਡੇ ਦਾ ਮੋਟਰਸਾਈਕਲ ਚੱਕਣ ਲੱਗੇ ਸੀਗੇ।
ਅੱਜ ਰਾਤ ਹੀ?
ਨਹੀਂ, ਰਾਤ ਨਹੀਂ, ਇਹ ਬਹੁਤ ਟਾਈਮ ਦੀ ਗੱਲ ਹੋ ਗਈ, 2-2.5 ਮਹੀਨੇ ਦੀ ਗੱਲ ਹੋ ਗਈ।
ਅੱਛਾ, ਫਿਰ
ਇਹ ਉੱਚਾ ਸੀਗਾ ਮੋਟਰਸਾਈਕਲ, ਮਕਾਨ ਉੱਚਾ ਇਹਦਾ, ਮੋਟਰਸਾਈਕਲ ਉਤਰਿਆ ਥੱਲੇ, ਉੱਥੇ ਛੱਡ ਕੇ ਫਿਰ।
ਬਾਹਰ ਚ ਚੱਲ ਗਏ ਆਪਣੇ ਤਾਂ।
ਨਹੀਂ, ਪਹਿਲਾਂ ਘਰੋਂ ਚੱਕਣ ਲੱਗੇ ਸੀ ਮੋਟਰਸਾਈਕਲ?
ਨਹੀਂ, ਆਪਣੇ ਅੰਦਰ ਖੜਾ ਸੀਗਾ ਜੀ।
ਅੰਦਰ ਹੀ ਘਰ ਦੀ ਗੱਲ ਕਰੀ ਨਾ?
ਹਾਂ, ਅੰਦਰ ਜਮਾਂ ਜੀ। ਮੈਂ 1 ਵਜੇ ਉੱਠਿਆ, ਉਦੋਂ ਮੋਟਰਸਾਈਕਲ ਖੜਾ ਸੀਗਾ ਮੇਰਾ।
ਹਾਂ।
ਤੇ ਜਦੋਂ ਮੈਂ ਸਵੇਰ ਉੱਠਿਆ, ਮੇਰਾ ਮੋਟਰਸਾਈਕਲ ਬਾਹਰ ਚ ਖੜਾ ਸੀ, ਮੈਨੂੰ ਨਹੀਂ ਪਤਾ ਵੀ ਉਦੋਂ ਕਿਵੇਂ ਕੱਢਿਆ ਕਿਵੇਂ ਨਹੀਂ।
ਤੁਸੀਂ ਸੁੱਤੇ ਪਏ ਸੀ?
ਹਾਂ, ਸੁੱਤੇ ਪਏ ਸੀ।
ਰਾਤ ਨੂੰ ਕੱਢ ਲਿਆ?
ਹਾਂ, ਰਾਤ ਨੂੰ ਬਾਹਰ ਮੂਹਰੇ ਠੱਲਾ ਜੀ, ਬਾਹਰ ਵੀ ਨਹੀਂ ਕੱਢਿਆ ਉਹਨਾਂ ਨੇ, ਬਾਹਰ ਦੇ ਬਾਹਰਲੇ ਗੇਟ ਕੋਲ ਠੱਲ ਗਏ ਜੀ।
ਠੱਲ ਗਏ?
ਠੱਲ ਗਏ ਨਹੀਂ, ਢਾਲ ਉੱਚੀ ਰਾਹ ਉਤਰਿਆ ਉਤਰਿਆ ਨਹੀਂ ਉਹਨਾਂ ਦਾ।
ਉਤਰਿਆ ਉਤਰਿਆ ਨਹੀਂ।
ਤੇ ਮੈਂ ਤਾਂ 9 ਵਜੇ ਆ ਕੇ ਵੜਿਆ ਤੇ 9:15 ਦੇ ਬਾਹਰ ਨਿਕਲ
ਖਿਲਾਰ ਰਾਤ ਸਾਨੂੰ ਪਤਾ ਲੱਗਿਆ ਵੀ ਥਾਣੇ ਠੂਣੇ ਗਏ ਸੀ, ਲੱਭਿਆ ਵੀ ਨਾਲ ਇਹਨਾਂ ਦੇ।
ਤੁਸੀਂ ਲੱਭਦੇ ਰਹੇ ਰਾਤ ਨੂੰ?
ਹਾਂਜੀ।
ਕਿਹੜੇ ਕਿਹੜੇ ਪਾਸੇ ਲੱਭ ਕੇ ਲਏ?
ਦਾਣਾ ਮੰਡੀ ਵੇਖ ਕੇ ਆਏ ਆ, ਮੁਲਾਜ਼ਮ ਵੀ ਨਾਲ ਹੀ ਸੀਗੇ।
ਅੱਛਾ, ਰਾਤ ਨੂੰ?
ਨਾਲ ਗਏ ਸੀ ਗੱਡੀ ਲੈ।
ਫਿਰ ਤੜਕੇ ਸੁਬਾਹ ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਮੋਟਰਸਾਈਕਲ
ਇਹਨੇ ਕਿਹਨੇ ਦੱਸਿਆ? ਮਾਲੇ ਨੇ।
ਮਾਲੇ ਅੰਕਲ ਨੇ।
ਮਾਲੇ
ਇਧਰ ਹੂੰ ਜੀ।
ਮਾਲੇ ਦੱਸਿਆ।
ਮਾਲੇ ਅੰਕਲ ਜੀ ਨੇ ਦੱਸਿਆ ਸੀਗਾ, ਮੇਰੇ ਭਾਬੀ ਨੇ ਦੱਸਿਆ ਸੀ ਵੀ ਤੁਹਾਡਾ ਮੋਟਰਸਾਈਕਲ ਉੱਥੇ ਖੜਾ ਹੈ। ਹਾਂਜੀ, ਫਿਰ ਅਸੀਂ ਇੱਥੇ ਆਏ।
ਹੁਣ ਇਸ ਦੀ ਇਤਲਾਹ ਦੇਤੀ ਪੁਲਿਸ ਨੂੰ ਵੀ ਜਿਹੜਾ ਮੋਟਰਸਾਈਕਲ ਸਾਡਾ ਰਾਤ ਗਵਾਚਿਆ ਸੀ?
ਹਾਂਜੀ।
ਸੁਬਾਹ ਜਾ ਕੇ ਆਏ ਆ, ਉਹ ਕਹਿੰਦਾ 8 ਵਜੇ।
8 ਵਜੇ ਆ ਜਾਂਗੇ ਅਸੀਂ।
ਕੋਈ ਤਾਂ 8 ਵਜੇ ਆ ਜਾਣਗੇ?
8 ਵਜੇ ਆਵਾਂਗੇ।
ਹੁਣ ਇਹ ਮੋਟਰਸਾਈਕਲ ਇੱਥੇ ਹੀ ਖੜਾ ਰਹੂਗਾ ਤੇ ਲੈ ਕੇ ਜਾ ਰਹੇ ਆ? ਮੁਲਾਜ਼ਮ ਕੀ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਉੱਥੇ ਖੜਾ।
ਛੇੜੋ ਨਾ, ਕਹਿੰਦਾ ਇਹ ਆਉਣੇ ਆ ਤੇ ਕਾਰੇ ਵੇਲੇ ਕੀ ਕਾਰਵਾਈ ਬਣਦੀ ਹੈ।
ਹਾਂ।
6 ਇਹਨਾਂ ਨੇ 8 ਵਜੇ ਆਵਾਂਗੇ।
ਜੀ। ਇਹ ਭੰਨਣ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਕੀ ਚਾਹੁੰਦਾ ਕੀ ਭੰਨਿਆ?
ਹੈ, ਕੁਛ ਲਾਇਆ ਵੀ ਨਹੀਂ, ਆਪਾਂ ਕਹਿ ਦਈਏ ਵੀ ਕੋਈ ਟਾਇਰ ਲਾ ਲਿਆ ਜਾਂ ਕੋਈ ਹੋਰ ਸਮਾਨ ਲਾ ਲਿਆ।
ਬਸ ਇਹ 'ਚ ਇਕੱਲਾ ਮੋਬਾਈਲ ਸੀ, ਉਹ ਲੈ ਗਏ ਜੀ।
ਹੈ?
ਮੋਬਾਈਲ ਸੀ, ਉਹ 'ਚੋਂ ਲੈ ਗਏ ਉਹ।
ਮੋਬਾਈਲ ਤਾਂ ਉੱਥੇ ਵੀ ਕੱਢ ਸਕਦੇ ਸੀ ਇਹਨਾਂ, ਫਿਰ ਚੱਕ ਕੇ ਭੱਜਣ ਦੀ ਵੀ ਕੀ ਲੋੜ ਸੀ ਉਹਨਾਂ ਨੂੰ?
ਕੀ ਪਤਾ ਕੀ ਕਰਕੇ।
ਜੇ ਗੱਲ ਕਰੀਏ ਬਾਈ ਆਪਾਂ ਮੋਬਾਈਲ ਦੀ, ਇਹ ਕਹਿੰਦਾ ਮੋਬਾਈਲ ਸੀ 20,000 ਦਾ ਵੀ ਮੋਬਾਈਲ ਮਾਰੇ ਲੈ ਗਏ। ਮੋਬਾਈਲ ਤਾਂ ਉੱਥੇ ਵੀ ਕੱਢ ਸਕਦੇ ਸੀ।
ਉੱਥੇ ਵੀ ਕੱਢ ਸਕਦੇ ਸੀ।
ਮੂਹਰੇ ਬੰਦਾ ਆਇਆ ਜੀ ਕੋਈ, ਉਹਨੂੰ ਦੇਖ ਕੇ ਉਹ
ਹੈਂ?
ਇਹ ਫੇਰ ਇਹਨਾਂ ਨੇ ਭਾਲਿਆ ਵੀ ਆ, ਇਹ 9-10 ਵਜੇ ਤੱਕ ਭਾਲਦੇ ਵੀ ਰਹੇ ਆ।
12 ਵਜੇ ਤੇ ਭਾਲਿਆ।
12 ਵਜੇ ਤੱਕ ਭਾਲਦੇ ਰਹੇ, ਇੱਥੇ ਕਿਤੇ ਹੀ ਨਹੀਂ ਮਿਲਿਆ।
ਆਮ ਹੀ ਤਾਰਾ
ਤੇ ਇੱਥੇ ਬਾਅਦ ਦੇ ਵਿੱਚ ਘਲਿਆਰ ਕੇ ਗਏ, ਇਹ ਨਹੀਂ ਪਤਾ ਕਦੋਂ ਰਾਤ ਨੂੰ ਘਲਿਆਰ ਕੇ ਗਏ ਆ।
ਤੇ ਇਹ ਲੱਗਦਾ ਵੀ ਉਹ ਚੋਰ ਆਸੇ-ਪਾਸੇ ਹੀ ਹੋਣਗੇ, ਜਦੋਂ ਇਹ ਭਾਲਣ ਲੱਗ ਗਏ ਤੇ ਥਾਣੇ ਇਤਲਾਹ ਵੀ ਦੇਤੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ
ਇਹ ਜੀ ਇਹ ਉਹਨਾਂ ਨੇ ਵਾਕਾ ਕੀਤਾ ਇਹ ਤੇ ਕੋਈ ਵਾਕਾ ਕਰਕੇ ਲਿਆ ਕੇ ਇੱਥੇ ਘਲਿਆਰ ਕੇ।
ਜਾਂ ਉਹਨਾਂ ਤੋਂ ਕਿਤੇ ਵੱਜ ਗਿਆ ਇਹ ਰਾਤ ਨੂੰ ਘਾਟ ਵਾਧ ਦੇ ਵਿੱਚ, ਇਹ ਵੀ ਕਹਿ ਸਕਦੇ ਆ ਵੀ ਚਲੋ।
ਹੋ ਸਕਦਾ।
ਹੈ।
ਹੋ ਸਕਦਾ, ਜ਼ਰੂਰੀ ਨਹੀਂਗਾ ਇਹ, ਹੋ ਸਕਦਾ ਇਹ ਤੇ ਵਾਰਦਾਤ ਕਰਕੇ ਲਾ ਗਏ ਹੋਣ ਜਾਂ ਇਹਦੇ ਤੇ ਕਿੰਤੂ ਨਹੀਂ ਕਰਦੇ ਆਪਾਂ ਵੀ ਉਹ ਨੇੜੇ ਲਾਇਆ, ਚੋਰ ਵੀ ਨਜ਼ਦੀਕੀ ਹੈ, ਜਿਹਨੂੰ ਪਤਾ ਹੈ ਮੋਟਰਸਾਈਕਲ ਇੱਥੇ ਡੇਲੀ ਖੜਦਾ। ਇਹ ਨਹੀਂ ਹੋ ਸਕਦਾ ਵੀ ਦੂਸਰੇ ਏਰੀਏ ਜਾ ਕੇ ਕੋਈ ਹੋਰ ਕਿਤੋਂ ਬਾਹਰ ਦਾ ਲੈ ਗਿਆ ਹੋਵੇ, ਇਹ ਨਜ਼ਦੀਕੀ ਹੈ।
ਪਹਿਲਾਂ ਗੱਡੀ ਆਈ ਆ, ਗੱਡੀ ਲੰਘ ਗਈ, ਉਹਦੇ ਨਾਲ ਦੀਆਂ ਚੱਕਦਾ।
ਗਰੀਬ ਮਾਰ ਹੋ ਗਈ ਯਾਰ।
ਗਰੀਬ ਮਾਰ ਹੋਈ ਹੈ ਜੀ, ਬਹੁਤ ਵੱਡਾ ਦੁੱਖ ਦੀ ਗੱਲ ਹੈ ਜੀ ਪੱਤਰਕਾਰ ਸਾਹਿਬ, ਬਹੁਤ ਹੀ। ਇਹ ਮਿਹਨਤੀ ਪਰਿਵਾਰ ਆ, ਕਦੀ ਵੀ ਇਹਨਾਂ ਦੀ ਆਪਾਂ ਅੱਜ ਤੱਕ
ਨਹੀਂ ਨਹੀਂ, ਇਹ ਘਟਨਾ ਤਾਂ ਮੰਨ ਲਓ ਕਿਸੇ ਨਾਲ ਵੀ ਘਟ ਸਕਦੀ
ਕਿਸੇ ਨਾਲ ਵੀ ਘਟ ਸਕਦੀ।
ਹਾਂਜੀ ਹਾਂਜੀ
ਹੈ।
ਕੋਈ ਸੇਫ ਨਹੀਂ ਬੰਦਾ ਜੀ, ਕੋਈ ਸੇਫ ਨਹੀਂ ਘਰੇ, ਬਹੁਤ ਮੁਸ਼ਕਲ ਆ।
ਘਰਾਂ ਦੇ ਵਿੱਚੋਂ ਸ਼ਰੇਆਮ ਦਿਨ ਦਿਹਾੜੇ, ਇਹ ਤਾਂ ਰਾਤ
ਜਿਹੜਾ 9 ਵਜੇ ਦਾ ਬੰਦਾ ਸਾਰੇ 9 ਵਜੇ
9 ਵਜੇ ਤਾਰਾ ਸਿੰਘ ਅਸੀਂ ਵੀ ਆਉਣੇ ਆ, ਮੈਂ ਦਾਣਾ ਮੰਡੀ ਜਾ ਕੇ ਆਉਣਾ।
ਨਹੀਂ, ਦਿਨ ਦਿਹਾੜੇ ਲੋਕਾਂ ਦੇ ਘਰਾਂ ਵਿੱਚ ਵੜ ਕੇ ਲੁੱਟੀ ਖੋਹੀ ਜਾਂਦੇ। ਜੈਤੋ ਦੇ ਵਿੱਚ ਵੇਖੀਏ ਪਹਿਲਾਂ ਕਿੰਨੀਆਂ ਵਾਰਦਾਤਾਂ ਹੋਈਆਂ, ਘਰ ਦੇ ਲੈ ਕੇ ਵੜ ਗਏ ਸੀ।
ਗੇੜਾ ਨਹੀਂ ਮਾਰਦੀ, ਗੇੜਾ ਮਾਰਨਾ ਮਾੜਾ ਜਿਹਾ।
ਇਹ ਸਾਰੀ ਘਾਟ ਮੈਨੂੰ ਲੱਗਦਾ ਪੀਸੀਆਰ ਦੀ ਘਾਟ ਕਰਕੇ ਵੀ ਜਿਹੜਾ ਇਹ ਕੰਮ ਹੋ ਰਿਹਾ ਹੈ। ਲੋਕ ਕਹਿੰਦੇ ਆ ਜੀ ਪੀਸੀਆਰ ਦੀ ਜਿਹੜੀ ਗਾਰਡ ਦਾ ਰਾਤ ਨੂੰ ਇਹ ਘਾਟ ਆ, ਜੇਕਰ ਲੱਗੀ ਹੋਵੇ ਤਾਂ ਜਿਹੜੇ ਚੋਰ ਹੈ ਉਹ ਵੀ ਡਰਨ, ਤੇ ਇਸੇ ਕਰਕੇ ਵੀ ਕੁਝ ਕਾਰਨ ਲੱਗਦਾ ਪੀਸੀਆਰ ਦੀ। ਇਹ ਜਿਵੇਂ ਪੀਸੀਆਰ ਪਹਿਲਾਂ ਵਧੀ ਹੋਈ ਸੀ ਆਪਣੇ, ਲੱਗਦਾ ਵੀ ਉਹਦੇ ਨਾਲ ਵੀ ਚੋਰਾਂ ਦੇ ਠੱਲ ਪੈਂਦੀ, ਡਰਦੇ ਆ ਮਾੜੇ ਮੋਟੇ।
ਚੋਰੀ ਵਾਲੇ ਹੋ ਗਏ, ਥਾਂ ਥਾਂ ਤੇ ਚੋਰ ਆ, ਪੁਲਿਸ ਵੀ ਕੀ ਕਰੇ, ਕਿੱਧਰ ਕਿੱਧਰ ਜਾਵੇ।
ਪ੍ਰਸ਼ਾਸਨ ਦੇ ਤਾਂ ਇਹ ਹੈ ਜੀ, ਮੰਨ ਲਓ ਵੀ ਉਹ ਆਪਾਂ ਲਾਉਂਦੇ ਆ ਡਿਊਟੀ, ਉਹ ਆਪਦੀ
ਇਹ ਚਿੱਟੇ ਨੇ ਨਾ ਘਰ ਘਰ ਚੋਰ ਕਰਤਾ। ਜਿਹੜਾ ਇੱਥੇ ਕੋਈ ਹੁਣ 20,000 ਦਾ ਮੋਬਾਈਲ ਦੱਸਦਾ ਇਹ, 20,000 ਕਿੱਥੇ ਜਾ ਕੇ ਬਣਦਾ ਗਰੀਬ ਬੰਦੇ ਦਾ ਵਿਚਾਰੇ ਦਾ?
ਜੀ ਜੀ।
ਹੈਂ, ਕਿੱਡੀ ਮਾੜੀ ਗੱਲ ਹੋਈ ਹੈ ਯਾਰ।